ਮੇਰਾ ਨਾਮ ਜੀ ਡਾਕਟਰ ਜੈਦੀਪ ਸਿੰਘ ਹੈ ਜੀ।
ਤੇ ਐਮਰਜੈਂਸੀ ਤੁਹਾਡੇ ਅੱਜ ਕੋਈ ਐਕਸੀਡੈਂਟ ਕੇਸ ਆਏ ਜੋ ਕਿੰਨੇ ਆਏ ਨੇ, ਕਿਵੇਂ ਆਏ?
ਹਾਂਜੀ ਸਰ, ਅੱਜ ਸਰ ਐਕਸੀਡੈਂਟ ਕੇਸ, ਇੱਕ ਮੈਸਿਵ ਐਕਸੀਡੈਂਟ ਹੋਇਆ ਹੈ ਨੀਅਰ ਮਲੇਰਕੋਟਲਾ। ਸੋ ਉਹ ਰਾਊਂਡ ਅਬਾਊਟ 8 ਪੇਸ਼ੈਂਟ ਸੀ, ਜਿਨ੍ਹਾਂ ਵਿੱਚੋਂ ਇੱਕ ਬਰੋਡ ਡੈਡ ਸੀ ਤੇ 7 ਪੇਸ਼ੈਂਟ ਅਲਾਈਵ ਸੀ, ਜਿਨ੍ਹਾਂ ਚੋਂ ਇੱਕ ਬੱਚੀ ਸੀ ਜਿਹਦੇ ਕਾਫੀ ਜ਼ਿਆਦਾ ਹੈਡ ਇੰਜਰੀ ਹੈਗੀ ਸੀ। ਸੋ ਉਹਨੂੰ ਥੋੜ੍ਹਾ ਜਿਹਾ CPR ਵਗੈਰਾ, ਜਿੱਦਾਂ ਸਾਡੇ ਪ੍ਰੋਟੋਕੋਲਸ ਹੁੰਦੇ, ਉਹਦੇ ਪ੍ਰੋਟੋਕੋਲਸ ਦੇ ਹਿਸਾਬ ਨਾਲ ਅਸੀਂ CPR ਵਗੈਰਾ ਦੇ ਕੇ ਤੇ ਉਹਨੂੰ ਇਮੀਡੀਏਟਲੀ ਪਟਿਆਲੇ ਸ਼ਿਫਟ ਕਰ ਦਿੱਤਾ ਗਿਆ। ਐਂਡ ਬਾਕੀ ਜਿਹੜੇ 7 ਮਰੀਜ਼ ਸੀ, ਉਹਨਾਂ ਦਾ ਜੋ ਵੀ ਅਸੀਂ ਫਸਟ ਏਡ ਵਗੈਰਾ ਕਰਨੀ ਸੀ, ਹੈਗੇ ਤਾਂ ਉਹ ਵੀ ਮਰੀਜ਼ ਸੀਰੀਅਸ ਹੀ ਸੀ, ਬਟ ਉਹਨਾਂ ਦੇ ਸਪਲਿੰਟਸ ਵਗੈਰਾ ਲਗਾ ਕੇ, ਉਹਨਾਂ ਦੇ ਜੋ ਵੀ ਅਸੀਂ ਸਟਿਚਸ ਵਗੈਰਾ ਲਗਾਉਣੀਆਂ ਸੀ ਉਹ ਲਗਵਾ ਕੇ, ਜੋ ਵੀ ਉਹਨਾਂ ਨੂੰ ਬਾਕੀ ਟਰੀਟਮੈਂਟ ਦੇਣਾ ਸੀ ਉਹ ਦੇ ਕੇ ਫਿਰ ਪਟਿਆਲੇ ਸ਼ਿਫਟ ਕਰ ਦਿੱਤਾ।
ਉਹਦੇ ਹੁਣ ਟੋਟਲ ਸੱਤ ਦੇ ਸੱਤ ਪੇਸ਼ੈਂਟ ਜਿਹੜੇ ਹੈ ਪਟਿਆਲੇ ਰੈਫਰ ਹੋ ਗਏ?
ਹਾਂਜੀ ਸਰ, ਪੂਰੇ 8 to 7 patients ਪਟਿਆਲੇ ਰੈਫਰ ਹੋ ਗਏ ਤੇ ਇੱਕ ਡੈੱਡ ਬੋਡੀ ਆ ਬੱਚੇ ਦੀ, ਉਹ ਸਾਡੇ ਕੋਲੇ ਇੱਥੇ ਫਰੀਜ਼ਰ ਦੇ ਵਿੱਚ ਲੱਗੀ ਹੋਈ ਹੈ।
ਸੱਤ ਦੇ ਵਿੱਚੋਂ ਸੀਰੀਅਸ ਕਿੰਨੇ ਹੈ ਜੀ?
ਰਾਊਂਡ ਅਬਾਊਟ ਸਰ ਦੋ ਪੇਸ਼ੈਂਟ ਹੀ ਠੀਕ ਸੀ, ਬਾਕੀ ਪੰਜ ਸੀਰੀਅਸ ਸੀ। ਮੇਰਾ ਨਾਮ ਜੀ ਡਾਕਟਰ ਜੈਦੀਪ ਸਿੰਘ ਹੈ ਜੀ।
ਤੇ ਐਮਰਜੈਂਸੀ ਤੁਹਾਡੇ ਅੱਜ ਕੋਈ ਐਕਸੀਡੈਂਟ ਕੇਸ ਆਏ ਜੋ ਕਿੰਨੇ ਆਏ ਨੇ, ਕਿਵੇਂ ਆਏ?
ਹਾਂਜੀ ਸਰ, ਅੱਜ ਸਰ ਐਕਸੀਡੈਂਟ ਕੇਸ, ਇੱਕ ਮੈਸਿਵ ਐਕਸੀਡੈਂਟ ਹੋਇਆ ਹੈ ਨੀਅਰ ਮਲੇਰਕੋਟਲਾ। ਸੋ ਉਹ ਰਾਊਂਡ ਅਬਾਊਟ 8 ਪੇਸ਼ੈਂਟ ਸੀ, ਜਿਨ੍ਹਾਂ ਵਿੱਚੋਂ ਇੱਕ ਬਰੋਡ ਡੈਡ ਸੀ ਤੇ 7 ਪੇਸ਼ੈਂਟ ਅਲਾਈਵ ਸੀ, ਜਿਨ੍ਹਾਂ ਚੋਂ ਇੱਕ ਬੱਚੀ ਸੀ ਜਿਹਦੇ ਕਾਫੀ ਜ਼ਿਆਦਾ ਹੈਡ ਇੰਜਰੀ ਹੈਗੀ ਸੀ। ਸੋ ਉਹਨੂੰ ਥੋੜ੍ਹਾ ਜਿਹਾ CPR ਵਗੈਰਾ, ਜਿੱਦਾਂ ਸਾਡੇ ਪ੍ਰੋਟੋਕੋਲਸ ਹੁੰਦੇ, ਉਹਦੇ ਪ੍ਰੋਟੋਕੋਲਸ ਦੇ ਹਿਸਾਬ ਨਾਲ ਅਸੀਂ CPR ਵਗੈਰਾ ਦੇ ਕੇ ਤੇ ਉਹਨੂੰ ਇਮੀਡੀਏਟਲੀ ਪਟਿਆਲੇ ਸ਼ਿਫਟ ਕਰ ਦਿੱਤਾ ਗਿਆ। ਐਂਡ ਬਾਕੀ ਜਿਹੜੇ 7 ਮਰੀਜ਼ ਸੀ, ਉਹਨਾਂ ਦਾ ਜੋ ਵੀ ਅਸੀਂ ਫਸਟ ਏਡ ਵਗੈਰਾ ਕਰਨੀ ਸੀ, ਹੈਗੇ ਤਾਂ ਉਹ ਵੀ ਮਰੀਜ਼ ਸੀਰੀਅਸ ਹੀ ਸੀ, ਬਟ ਉਹਨਾਂ ਦੇ ਸਪਲਿੰਟਸ ਵਗੈਰਾ ਲਗਾ ਕੇ, ਉਹਨਾਂ ਦੇ ਜੋ ਵੀ ਅਸੀਂ ਸਟਿਚਸ ਵਗੈਰਾ ਲਗਾਉਣੀਆਂ ਸੀ ਉਹ ਲਗਵਾ ਕੇ, ਜੋ ਵੀ ਉਹਨਾਂ ਨੂੰ ਬਾਕੀ ਟਰੀਟਮੈਂਟ ਦੇਣਾ ਸੀ ਉਹ ਦੇ ਕੇ ਫਿਰ ਪਟਿਆਲੇ ਸ਼ਿਫਟ ਕਰ ਦਿੱਤਾ।
ਉਹਦੇ ਹੁਣ ਟੋਟਲ ਸੱਤ ਦੇ ਸੱਤ ਪੇਸ਼ੈਂਟ ਜਿਹੜੇ ਹੈ ਪਟਿਆਲੇ ਰੈਫਰ ਹੋ ਗਏ?
ਹਾਂਜੀ ਸਰ, ਪੂਰੇ 8 to 7 patients ਪਟਿਆਲੇ ਰੈਫਰ ਹੋ ਗਏ ਤੇ ਇੱਕ ਡੈੱਡ ਬੋਡੀ ਆ ਬੱਚੇ ਦੀ, ਉਹ ਸਾਡੇ ਕੋਲੇ ਇੱਥੇ ਫਰੀਜ਼ਰ ਦੇ ਵਿੱਚ ਲੱਗੀ ਹੋਈ ਹੈ।
ਸੱਤ ਦੇ ਵਿੱਚੋਂ ਸੀਰੀਅਸ ਕਿੰਨੇ ਹੈ ਜੀ?
ਰਾਊਂਡ ਅਬਾਊਟ ਸਰ ਦੋ ਪੇਸ਼ੈਂਟ ਹੀ ਠੀਕ ਸੀ, ਬਾਕੀ ਪੰਜ ਸੀਰੀਅਸ ਸੀ।
ਮੇਰਾ ਨਾਮ ਜੀ ਡਾਕਟਰ ਜੈਦੀਪ ਸਿੰਘ ਹੈ ਜੀ।
ਤੇ ਐਮਰਜੈਂਸੀ ਤੁਹਾਡੇ ਅੱਜ ਕੋਈ ਐਕਸੀਡੈਂਟ ਕੇਸ ਤੇ ਆਏ ਜੋ, ਕਿੰਨੇ ਆਏ ਨੇ, ਕਿਵੇਂ ਆਏ?
ਹਾਂਜੀ ਸਰ, ਅੱਜ ਸਰ ਐਕਸੀਡੈਂਟ ਕੇਸ, ਇੱਕ ਮੈਸਿਵ ਐਕਸੀਡੈਂਟ ਹੋਇਆ ਹੈ ਨੀਅਰ ਮਲੇਰਕੋਟਲਾ। ਸੋ ਉਹ ਰਾਉਂਡ ਅਬਾਊਟ 8 ਪੇਸ਼ੈਂਟ ਸੀ, ਜਿਨ੍ਹਾਂ ਵਿੱਚੋਂ ਇੱਕ ਬਰੋਡ ਡੈਡ ਸੀ ਤੇ 7 ਪੇਸ਼ੈਂਟ ਅਲਾਈਵ ਸੀ, ਜਿਨ੍ਹਾਂ ਚੋਂ ਇੱਕ ਬੱਚੀ ਸੀ ਜਿਹਦੇ ਕਾਫੀ ਜ਼ਿਆਦਾ ਹੈਡ ਇੰਜਰੀ ਹੈਗੀ ਸੀ। ਸੋ ਉਹਨੂੰ ਥੋੜਾ ਜਿਹਾ ਸੀਪੀਆਰ ਵਗੈਰਾ, ਜਿੱਦਾਂ ਸਾਡੇ ਪ੍ਰੋਟੋਕੋਲਸ ਹੁੰਦੇ, ਉਹਦੇ ਪ੍ਰੋਟੋਕੋਲਸ ਦੇ ਹਿਸਾਬ ਨਾਲ ਅਸੀਂ ਸੀਪੀਆਰ ਵਗੈਰਾ ਦੇ ਕੇ ਤੇ ਉਹਨੂੰ ਇਮੀਡੀਏਟਲੀ ਪਟਿਆਲੇ ਸ਼ਿਫਟ ਕਰ ਦਿੱਤਾ ਗਿਆ। ਐਂਡ ਬਾਕੀ ਜਿਹੜੇ ਸੱਤ ਮਰੀਜ਼ ਸੀ, ਉਹਨਾਂ ਦਾ ਜੋ ਵੀ ਅਸੀਂ ਫਸਟ ਏਡ ਵਗੈਰਾ ਕਰਨੀ ਸੀ, ਹੈਗੇ ਤਾਂ ਉਹ ਵੀ ਮਰੀਜ਼ ਸੀਰੀਅਸ ਹੀ ਸੀ, ਬਟ ਉਹਨਾਂ ਦੇ ਸਪਲਿੰਟਸ ਵਗੈਰਾ ਲਗਾ ਕੇ, ਉਹਨਾਂ ਦੇ ਜੋ ਵੀ ਅਸੀਂ ਸਟਿਚਸ ਵਗੈਰਾ ਲਗਾਉਣੀਆਂ ਸੀ, ਉਹ ਲਗਵਾ ਕੇ, ਜੋ ਵੀ ਉਹਨਾਂ ਨੂੰ ਬਾਕੀ ਟ੍ਰੀਟਮੈਂਟ ਦੇਣਾ ਸੀ, ਉਹ ਦੇ ਕੇ ਫਿਰ ਪਟਿਆਲੇ ਸ਼ਿਫਟ ਕਰ ਦਿੱਤਾ।
ਉਹਦੇ ਹੁਣ ਟੋਟਲ ਸੱਤ ਦੇ ਸੱਤ ਪੇਸ਼ੈਂਟ ਜਿਹੜੇ ਹੈ ਪਟਿਆਲੇ ਰੈਫਰ ਹੋ ਗਏ?
ਹਾਂਜੀ ਸਰ, ਪੂਰੇ 8 ਟੂ 7 ਪੇਸ਼ੈਂਟਸ ਪਟਿਆਲੇ ਰੈਫਰ ਹੋ ਗਏ ਤੇ ਇੱਕ ਡੈੱਡ ਬੋਡੀ ਆ ਬੱਚੇ ਦੀ, ਉਹ ਸਾਡੇ ਕੋਲੇ ਇੱਥੇ ਫ੍ਰੀਜ਼ਰ ਦੇ ਵਿੱਚ ਲੱਗੀ ਹੋਈ ਹੈ।
ਸੱਤ ਦੇ ਵਿੱਚੋਂ ਸੀਰੀਅਸ ਕਿੰਨੇ ਹੈ ਜੀ?
ਰਾਉਂਡ ਅਬਾਊਟ ਸਰ ਦੋ ਪੇਸ਼ੈਂਟ ਹੀ ਠੀਕ ਸੀ, ਬਾਕੀ ਪੰਜ ਸੀਰੀਅਸ ਸੀ।